ਫਲ ਵਧੀਆ ਸਵਾਦ ਹੈ ਜੀ। ਸਵਾਦ ਹੈ ਜੀ।
ਪੂਰਾ ਵਧੀਆ।
ਕਦੋਂ ਖਾ ਰਹੇ ਨੇ ਬਾਬਾ ਜੀ ਫਲ ਨੂੰ।
ਅਸੀਂ ਤਾਂ ਪਹਿਲੀ ਵਾਰ ਖਾਧਾ।
ਅੱਛਾ ਜੀ।
ਕਿਵੇਂ ਲੱਗਿਆ, ਟੇਸਟ ਕਿਹੋ ਜਿਹਾ ਹੈ? ਜਿਵੇਂ ਆਪਾਂ ਦੱਸੀਏ ਕੋਈ ਚੀਜ਼ ਨਾਲ ਮਿਲਿਆ ਕੇ ਵੀ ਇਹਦੇ ਵਰਗਾ ਹੈ।
ਇਹਦਾ ਪੂਰਾ ਵਧੀਆ ਐਂ ਲੱਗਦਾ ਜਿਵੇਂ ਖੋਏ ਵਾਂਗੂ ਹੁੰਦਾ।
ਲੈ, ਖੋਏ ਵਰਗਾ ਫਲ ਲੱਗਦਾ ਬਈ, ਦੇਖ ਸਕਦੇ ਹੋ। ਬਾਬਾ ਕਹਿੰਦਾ ਖੋਏ ਵਰਗਾ ਸਵਾਦ ਹੈ। ਦੇਖੋ, ਤਾਕਤ ਕਹਿੰਦੇ ਇੰਨੀ ਹੈ ਵੀ ਬੰਦੇ ਨੂੰ ਦੁਬਾਰੇ ਸਾਹ ਪਾ ਦਿੰਦਾ ਹੈ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਕਰ ਦਿਓ ਵੀਡੀਓ ਸ਼ੇਅਰ। ਦਰਖਤ ਕਹਿੰਦੇ ਕਮਾਲ ਦੀ ਗੱਲ ਹੈ ਵੀ ਇਸ ਲਹਿਰੇਗਾਗੇ ਦੀ ਧਰਤੀ ਤੇ ਉਹ ਬਾਂਦਰ ਕਹਿੰਦੇ ਜ਼ਿਆਦੇ ਖਾਂਦਾ ਇਹਨੂੰ, ਤਾਂ ਹੀ ਲਹਿਰੇਗਾਗੇ ਬਾਂਦਰ ਵੱਧ ਤੇ। ਦੋਸਤੋ, ਆਹ ਦੱਸੋ ਜੇ ਕਿਸੇ ਨੂੰ ਪਤਾ ਹੋਵੇ ਵੀ ਇਹ ਦਰਖਤ ਕੀ ਹੈ, ਇਹ ਦਰਖਤ ਦਾ ਕੀ ਨਾਂ ਹੈ, ਇਹ ਜ਼ਰੂਰ ਦੱਸਿਓ। ਔਲੇ ਵਰਗਾ ਫਲ ਹੈ। ਆਹ ਦੇਖੋ।
ਪਹਿਲੀ ਦਾ ਜਦੋਂ ਤੇ ਇਹਨਾਂ ਦੇ ਉੱਤੇ ਕੁਝ ਸਮਾਂ ਦਾ
ਆਹ ਦੇਖੋ, ਐਂ ਲੱਗਦੇ ਨੇ ਇਹ। ਆਹ ਦੇ ਨੀਚੇ ਵੀ ਕਰੜਾ ਥੋੜਾ ਜਿਹਾ ਟਾਈਟ ਹੈ। ਆਹ ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਦੇ ਫਲ ਨੇ ਜਿਹੜੇ ਲੱਗੇ ਹੋਏ ਨੇ। ਵੀ ਕੀ ਦਰਖਤ ਹੋ ਸਕਦਾ, ਲੱਖਾਂ ਹੀ ਫਲ ਹੈ ਜਿਹੜਾ ਇਹਨੂੰ ਲੱਗਿਆ ਹੋਇਆ।
ਜਦੋਂ ਸਾਡੇ ਕੋਲੇ ਕੁਦਰਤੀ ਸਾਧਨ ਨਹੀਂ ਹੈਗੇ, ਤਾਂ ਅਸੀਂ ਕਮਿਊਨਿਸਟ ਭਾਸ਼ਾ ਦੇ ਵਿੱਚ ਅਸੀਂ ਆਪਣੇ 14 ਸਾਲ ਦੇ ਬੱਚੇ ਨੂੰ ਕਹਿੰਦੇ ਆ।
ਦਰਖਤ ਹੈ ਬੇਬੇ? ਪਤਾ ਨਹੀਂ। ਅੱਛਾ, ਮਾਤਾ ਕਹਿੰਦੀ ਮੈਨੂੰ ਵੀ ਨਹੀਂ ਪਤਾ। ਤੁਹਾਨੂੰ ਪਤਾ ਜੀ ਕਾਹਦਾ ਹੈ? ਪਤਾ ਨਹੀਂ। ਵਿੱਚੋਂ ਆਏ ਹੈ। ਦੋਸਤੋ, ਆਹ ਦਰਖਤ ਬਾਰੇ ਲੱਗ ਗਿਆ ਪਤਾ। ਬਾਬਾ ਜੀ ਨੇ ਜਦੋਂ ਦੇਖਿਆ ਸਾਨੂੰ ਤਾਂ ਬਾਬਾ ਜੀ ਨੇ ਦੱਸਿਆ ਵੀ ਇਹ ਦਰਖਤ ਕੀ ਹੈ, ਵੀ ਜਿਹਦਾ ਫਲ ਲੱਗਿਆ ਹੋਇਆ ਬਹੁਤ ਜ਼ਿਆਦਾ, ਡਾਹਣਿਆਂ ਨੂੰ ਕੁਇੰਟਲਾਂ ਦੇ ਕੁਇੰਟਲ ਫਲ ਲੱਗਿਆ ਹੋਇਆ ਹੈ। ਹਾਂ ਬਾਬਾ ਜੀ, ਕੀ ਗੁਣ ਨੇ ਇਹ 'ਚ?
ਇਹ 'ਚ ਗੁਣ ਬਹੁਤ ਨੇ। ਕਿਉਂ ਉਦੋਂ ਜਦੋਂ ਆਪਾਂ ਜੰਗਲਾਂ 'ਚ ਰਹਿੰਦੇ ਸੀ ਜਾਂ ਖੇਤਾਂ ਬਾੜਿਆਂ 'ਚ ਰਹਿੰਦੇ ਹੁੰਦੇ, ਉਹਨਾਂ ਸਮਾਂ 'ਚ ਸਾਡੇ ਬਾਬੇ ਗੁੱਲੜ ਦਾ ਫਲ ਖਾ ਕੇ ਢਿੱਡ ਭਰ ਲੈਂਦੇ ਹੁੰਦੇ, ਇੰਨਾ ਤਾਕਤਵਰ ਚੀਜ਼ ਆ ਇਹ।
ਹੋਰ ਕੀ ਗੁਣ ਨੇ ਇਹ 'ਚ?
ਇਹਦੇ ਗੁਣ, ਜਿਹੜੇ ਬੰਦੇ ਵੈਗਰਾ ਲੈਂਦੇ ਜਾਂ ਹੋਰ ਨਸ਼ਾ ਕਰਦੇ ਜਾਂ ਹੋਰ ਹਾਂਜੀ, ਕੋਈ ਨਾਮਰਦੀ ਦੀ ਦਵਾਈਆਂ ਦੇ ਨਾਲ ਲੁੱਟੀ ਜਾਂਦੇ ਆ ਲੱਖ, ਪਰ ਇਹਦੇ ਕੱਚੇ ਪੱਕੇ ਦਾ ਗੁਣ ਖਾਣ ਦੇ ਕੰਮ ਆਊਗਾ।
ਵੈਗਰਾ ਗੋਲੀ, ਅੱਛਾ।
ਜਿਹੜਾ ਕੱਚਾ ਇਹਦਾ, ਕੱਚੇ ਨੂੰ ਹਾਂ, ਕੱਚਾ ਫਲ ਨੂੰ ਇਹਨੂੰ ਪੀਸ ਕੇ ਤੇ ਇਹਦੇ ਸ਼ੱਕਰ ਰਲਾ ਕੇ ਤੜਕੇ ਦੁੱਧ ਨਾਲ, ਆਥਣੇ ਦੁੱਧ ਨਾਲ ਲਵੇ, ਉਹ ਦੇਖੋ ਆਪੇ ਹੀ ਕਹੂਗਾ ਹਾਂ ਵੀ।
ਕੱਚਾ ਫਲ ਹੈ ਜਿਹੜਾ। ਬਾਬਾ ਜੀ, ਇਹ ਕਾਹਦਾ ਦਰਖਤ ਹੈ ਇਹ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਇਹ ਗੁੱਲਰ ਦਰਖਤ ਹੈ।
ਗੁੱਲਰ ਦਾ?
ਗੁੱਲਰ ਦਾ।
ਅੱਛਾ।
ਅਸਲ 'ਚ ਇਹ ਸਮੁੰਦਰਾਂ ਦੇ ਕੰਢਿਆਂ ਤੇ ਹੁੰਦਾ ਹੁੰਦਾ ਹੈ।
ਅੱਛਾ।
ਜ਼ਿਆਦਾ ਇਹ ਠੰਡ ਦੇ ਥਾਂ ਹੁੰਦਾ ਹੈ। ਚਲੋ ਸ਼ੁਕਰ ਹੈ ਉਰੇ ਸਾਡੇ ਇਲਾਕੇ 'ਚ ਵੀ ਆਇਆ ਹੈ।
ਕੀ ਫਾਇਦਾ ਇਹਦਾ, ਕੀ ਚੀਜ਼ ਹੈ ਇਹ?
ਫਾਇਦਾ ਤਾਂ ਇਹਨੂੰ ਬਾਂਦਰ ਜ਼ਿਆਦਾ ਖਾਂਦੇ ਨੇ।
ਅੱਛਾ।
ਹਾਂ, ਇਹ ਕਹਿੰਦੇ ਕੋਈ ਸਮਾਂ ਸੀ ਜਦੋਂ ਕੋਈ ਸੈਨਾ ਲੜਦੀ ਸੀ ਉਦੋਂ ਇਹਨੂੰ ਖਾ ਕੇ ਉਹਦੀ ਨਾਲ ਦੀ ਨਾਲ ਮਤਲਬ ਤਕੜੇ ਹੋ ਜਾਂਦੇ ਸੀ।
ਅੱਛਾ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਉਹ ਲਹਿਰੇਗਾਗੇ ਵਾਲੇ ਖਾਂਦੇ ਨੇ?
ਆਹੋ, ਆਉਂਦੇ ਨੇ, ਮੈਂ ਦੇਖੇ ਨੇ ਉਰੇ ਜਦੋਂ ਰਾਤ ਨੂੰ ਰਿਹਾ।
ਹਾਂ।
ਆਉਂਦੇ ਨੇ, ਉਹ ਤਾਂ ਡੱਕਰਦੇ ਆ ਅਸੀਂ ਵੀ ਉਰੇ ਰੋਟੀ।
ਬਾਬਾ ਜੀ, ਗੁੱਲਰ ਦਾ ਪੇੜ ਆ, ਇਹ ਸਮੁੰਦਰਾਂ ਦੇ ਕਿਨਾਰੇ ਹੁੰਦਾ ਹੈਗਾ।
ਠੀਕ ਹੈ।
ਇਹਦੇ ਵਿੱਚ ਬਹੁਤ ਹੀ ਜੜੀਆਂ ਬੂਟੀਆਂ ਇੱਕ ਦਵਾਈਆਂ ਗੀਆਂ।
ਹਾਂ।
ਜਿਵੇਂ ਵੀ ਮੰਨ ਲਓ ਬਹੁਤ ਹੀ ਤਾਕਤ ਵਾਲਾ ਇਹ ਦਰਖਤ ਆ। ਜਿਵੇਂ ਬਾਬਾ ਜੀ ਦੱਸ ਕੇ ਗਏ ਨੇ ਪਹਿਲਾਂ ਵੀ, ਇਹਨੂੰ ਬਾਂਦਰ ਸੈਨਾ ਖਾਂਦੀ ਆ। ਜਦੋਂ ਪਹਿਲਾਂ ਕੀ ਮੂਰਛਾ ਆ ਜਾਂਦੀ ਸੀ ਬਾਂਦਰਾਂ ਨੂੰ, ਕੋਈ ਜ਼ਖਮ ਹੋ ਜਾਂਦੇ ਸੀ ਤੇ ਇਹਨਾਂ ਨੂੰ ਖਾ ਲੈਂਦੇ ਸੀ।
ਨਾ, ਬੰਦੇ ਵੀ ਖਾ ਸਕਦਾ ਹੈ?
ਬੰਦੇ ਵੀ ਖਾ ਸਕਦੇ, ਦੁਬਾਰਾ ਸੁਰਜੀਤ ਹੋ ਜਾਂਦੇ ਸੀ ਇਹਦੇ ਨਾਲ ਖਾ ਕੇ। ਗੁੱਲਰ ਦਾ ਦਰਖਤ ਆ, ਇਹਦੇ ਦਵਾਈਆਂ ਬੂਟੀਆਂ ਬਣਦੀਆਂ, ਪੰਸਾਰੀ ਇਹਨਾਂ ਨੂੰ ਲੈ ਕੇ ਜਾਂਦੇ ਆ ਜੀ।
ਅੱਛਾ, ਪੰਸਾਰੀ ਤੋਂ ਮਿਲਦਾ ਹੈ।
ਹਾਂਜੀ।
ਇਹ ਫਲ ਵਧੀਆ ਸਵਾਦ ਹੈ ਜੀ।
ਸਵਾਦ ਹੈ ਜੀ।
ਪੂਰਾ ਵਧੀਆ।
ਕੀ ਕਹਿੰਦੇ ਨੇ ਇਹਨੂੰ, ਫਲ ਨੂੰ ਕੀ ਕਹਿੰਦੇ ਨੇ?
ਗੁੱਲਰ ਕਹਿੰਦੇ ਨੇ ਜੀ, ਬਹੁਤ ਸਵਾਦ ਹੈ।
ਗੁੱਲਰ ਫਲ ਹੈ ਜੀ ਇਹ, ਦੇਖ ਸਕਦੇ ਹੋ, ਖਾ ਰਹੇ ਨੇ ਬਾਬਾ ਜੀ ਫਲ ਨੂੰ।
ਬਾਈ, ਖਾਣ ਨਾਲ ਕੁਝ ਆਉਂਦੀ ਐਨਰਜੀ ਇਹਦੇ ਨਾਲ ਜੀ ਸਰੀਰ 'ਚ?
ਹਲੇ ਤਾਂ ਦੇਖੋ ਪਤਾ ਨਹੀਂ, ਬਾਬਾ ਦੱਸਦਾ, ਅਸੀਂ ਤਾਂ ਪਹਿਲੀ ਵਾਰ ਖਾਧਾ।
ਅੱਛਾ ਜੀ।
ਕਿਵੇਂ ਲੱਗਿਆ, ਟੇਸਟ ਕਿਹੋ ਜਿਹਾ ਹੈ? ਜਿਵੇਂ ਆਪਾਂ ਦੱਸੀਏ ਕੋਈ ਚੀਜ਼ ਨਾਲ ਮਿਲਿਆ ਕੇ ਵੀ ਇਹਦੇ ਵਰਗਾ ਹੈ।
ਇਹਦਾ ਪੂਰਾ ਵਧੀਆ ਐਂ ਲੱਗਦਾ ਜਿਵੇਂ ਖੋਏ ਵਾਂਗੂ ਹੁੰਦਾ।
ਲੈ, ਖੋਏ ਵਰਗਾ ਫਲ ਲੱਗਦਾ ਬਈ, ਦੇਖ ਸਕਦੇ ਹੋ। ਆਹ ਦੇਖੋ ਵੀ ਫਲ ਲੱਗਿਆ ਹੋਇਆ ਬਾਬਾ ਜੀ, ਅਸੀਂ ਵੀ ਨਿਗਾਹ ਪੈ ਗਈ ਸਾਡੀ ਵੀ ਇਹ ਤੇ ਹੁਣ ਪੂਰੀ KHOJ Khabar ਕਰੀਏ ਤੇ ਖੋਜ ਕਰੀਏ ਫਿਰ। ਇਹ ਗੁੱਲਰ ਦਾ ਦਰਖਤ ਹੈ, ਖੋਏ ਵਰਗਾ ਸਵਾਦ ਹੈ। ਬਾਬਾ ਕਹਿੰਦਾ ਖੋਏ ਵਰਗਾ ਸਵਾਦ ਹੈ, ਦੇਖੋ।